ਚੱਲੇ ਆ ਜੀ ਅਸੀਂ ਸਾਰੇ। ਕਿੱਥੇ ਚੱਲੇ ਆ? ਕਰਤਾਰਪੁਰ ਸਾਹਿਬ, ਪਾਕਿਸਤਾਨ। ਹੁਣ ਤੁਹਾਨੂੰ ਇੰਟਰਵਿਊ ਦਵਾਨੇ ਜੀ। ਕਿੰਨਵੀਂ ਵਾਰ ਜਾ ਰਹੇ ਜੀ?
ਦੂਜੀ ਵਾਰ ਜਾ ਰਹੇ।
ਦੂਜੀ ਵਾਰ ਜੀ। ਤੁਸੀਂ ਜੀ?
ਪਹਿਲੀ ਪਹਿਲੀ ਵਾਰ।
ਤੁਸੀਂ ਜੀ?
ਹਾਂਜੀ, ਪਹਿਲੀ ਵਾਰ ਚੱਲੇ ਆ।
ਤੁਸੀਂ ਜੀ?
ਪਹਿਲੀ ਵਾਰ।
ਤੁਸੀਂ ਜੀ?
ਪਹਿਲੀ ਵੇਲੀ ਜਾ ਰਹੇ ਆ ਜੀ, ਸ਼ਾਇਦ ਉੱਥੇ ਰਹਿ ਜਾਈਏ।
ਇਹਨਾਂ ਦਾ ਇਹਨਾਂ ਦੀ ਪੀਆਰ, ਉਹ ਇਹਨਾਂ ਦੀ ਪੀਆਰ ਪੀਆਰ ਆਈ ਹੋਈ ਹੈ ਇਹਨਾਂ ਦੀ ਪਾਕਿਸਤਾਨ ਦੀ। ਤੁਸੀਂ ਜੀ?
ਪਹਿਲੀ ਵਾਰ ਜਾ ਰਹੇ।
ਤੁਸੀਂ ਵੀ?
ਦੂਜੀ ਵਾਰੀ ਹੈ ਜੀ।
ਇਹ ਦੂਜੀ ਵਾਰ ਜਾ ਰਹੇ ਆ, ਇਹਨਾਂ ਦੀ ਵੀ ਨਾਲ ਪੀਆਰ ਹੈ ਇਕੱਠਿਆਂ ਦੀ।
ਪੀਆਰ ਵਾਲਾ ਮੁੰਡਾ ਦਾ ਆਇਆ
ਅੱਛਾ ਜੀ। ਆ ਤੁਸੀਂ ਜੀ?
ਹਾਂਜੀ, ਪਹਿਲੀ ਵਾਰ ਚੱਲੇ ਆ ਜੀ।
ਵੀਰੇ ਤੁਸੀਂ ਜੀ?
ਪਹਿਲੀ ਵਾਰੀ।
ਤੁਸੀਂ ਜੀ?
ਪਹਿਲੀ ਵਾਰ ਚੱਲੇ।
ਤੁਸੀਂ ਵੀਰੇ? ਪਹਿਲੀ ਵਾਰੀ। ਪਹਿਲੀ ਵਾਰੀ।
ਜਾਂ ਤਾਂ ਪਹਿਲੀ ਵਾਰ ਹੈ ਕਹਿਣਾ ਅੰਕਲ ਕਾ ਉੱਥੇ ਰੀਜਨ ਕੋਈ ਪਤਾ ਨਹੀਂ।
ਅੱਛਾ ਜੀ, ਅੱਛਾ ਜੀ। ਇਹਨਾਂ ਦੀ ਤਿਆਰੀ ਹੈਗੀ ਡੌਂਕੀ ਲਾਉਣ ਦੀ। ਤੁਸੀਂ?
ਪਹਿਲੀ ਵਾਰ ਚੱਲੇ।
ਅੱਜ ਦੱਸਣਗੇ ਜੀ।
ਬਾਬਾ ਜੀ ਪੁੱਛ ਲਓ।
ਤੁਸੀਂ ਜੀ? ਪਹਿਲੀ ਵਾਰ ਜਾ ਰਹੇ ਬਾਬਾ ਜੀ। ਤੁਸੀਂ ਬਾਬਾ ਜੀ? ਤੁਸੀਂ ਬਾਬਾ ਜੀ?
ਚੱਲੇ। ਰੱਬ ਕਰੇ ਪੰਜ ਵਾਰੀ ਹੋਰ ਆਈਏ।
ਪੰਜ ਪੂਰੇ ਕਰੀਏ ਕਿਤੇ।
ਠੀਕ ਆ, ਵਧੀਆ ਨੇ ਮਿੰਦਰ ਵਾਲਾ ਕੰਮ ਨਹੀਂ ਕਰਿਆ ਹੇਮਕੁੰਟ ਸਾਹਿਬ ਜਾ
ਕੇ। ਜੀ ਕਿੱਥੇ ਚੱਲੇ ਹੋ ਜੀ?
ਨਹੀਂ ਨਹੀਂ।
ਨਹੀਂ ਨਹੀਂ, ਦੱਸੋ ਦੱਸੋ ਤਾਂ ਅਸੀਂ ਕਿੱਥੇ ਚੱਲੇ ਜੀ?
ਹਾਲੇ ਇੰਟਰਵਿਊ
ਹਾਲੇ ਇੰਟਰਵਿਊ ਦੇ ਸਕਦੇ।
ਇਹਦਾ ਤਕੀਆ ਕਲਾਮ ਆਪਣੇ ਪਿੰਡ ਦਾ। ਗਾਲਾਂ ਦਾ ਛੱਡ ਦੇ ਕਰੋ। ਇਹਦਾ ਤਕੀਆ ਕਲਾਮ ਆ। ਜਰਨੈਲ ਨੂੰ ਬਜਾ ਕੇ ਲਿਆਏ ਦੇਵੇਂ ਪਟਨਾ ਉਹਦੇ ਉੱਤੇ ਤੇ ਪਟਨਾ ਸਾਹਿਬ।
ਉਹ ਪਤਾ ਨਹੀਂ ਕਿਹੜੀ ਜਗ੍ਹਾ ਹੈ।
ਪਟਨਾ ਸਾਹਿਬ ਗਏ।
ਬਾਬਾ ਕਮਰੇ ਦੀਆਂ ਚਾਬੀਆਂ ਦੇ ਰਿਹਾ, ਉੱਥੇ ਗਾਲ ਕੱਢ ਬਾਬੇ ਨੇ ਜਦੋਂ ਚਾਬੀਆਂ
ਗਏ ਅਸੀਂ ਨਾ ਉੱਥੇ।
ਉਹਦਾ ਪਹੁੰਚਣ ਵਾਲਾ। ਅੱਛਾ, ਐਂ ਛੋੜ ਲੈਣਾ।
ਫਿਰ ਮੈਨੂੰ ਕਿਹਾ ਵੀ ਪੂਰੀ ਦੇ ਹਰ ਤਾਂ ਬੰਦੇ ਆਏ ਨੇ, ਉਹ ਫੜਾ ਵੀ ਗਏ, ਉਹ ਤਾਂ ਲੰਘ ਗਏ ਨੇ, ਮੋਹਾਲੀ ਜਾਣਾ।
ਬਣ ਗਈ।
ਕਿੱਥੇ ਰਹਿ ਗਏ ਯਾਰ? ਆਜੋ ਯਾਰ।
ਅੰਕਲ ਜੀ ਦਾ ਬਣਦੀ ਹੋ ਰਹਾ।
ਕਿਉਂ ਜ਼ਰੂਰ ਉਹ ਲੈ ਲਾਂਗੇ, ਉਰੇ ਤਾਂ ਥੋੜੀ ਮਿਲੇਗੀਆਂ।
ਅੰਕਲ ਨਾਲ ਫੋਟੋ ਮਾਰਨੀ ਆਪਾਂ ਨੇ ਥੰਬਨੇਲ।
ਸਾਹਮਣੇ ਲਾ ਦੀਆਂ ਕਰਕੇ।
ਥੰਬਨੇਲ ਐਂ ਕਰਕੇ, ਅੰਕਲ ਐਂ ਕਰਕੇ।
ਪਹੁੰਚ ਗਏ ਬੱਸ ਜੀ।
ਫੋਟੋ ਲੈ ਲਾ ਸਾਰੇ। ਉਹ ਜੀ ਖੜਿਆ ਹੋਇਆ।
ਬੱਸ ਜਾਰੀ ਹੈ।
ਜਾਰੀ ਆ, ਦੁਬਾਰਾ ਬੱਸ ਜਾਰੀ ਆ।
ਆ ਅੰਕਲ ਰਹੇ ਸਾਡੇ।
ਅੱਗੇ ਅੱਗੇ ਜੀ, ਬੱਸ ਮੇਨ ਰੋਡ ਤੇ ਨਿਕਲ ਜਾ, ਉੱਥੇ ਹੀ ਮਿਲਣਗੇ।
ਉਹ ਕੀ ਪਾਈ ਹੋਈ ਆ? ਇੱਧਰ ਬਣਾਇਓ ਇੱਧਰ।
ਵੀ ਕਢਾ ਦੇ ਕੱਪੜੇ ਅਭੀ ਕਰ ਦੋ ਕੈਪਰੀ।
ਸ਼ੂਟ ਚੱਲ ਰਿਹਾ ਤੁਹਾਡਾ।
ਉਧਰ ਘੁਮਾਈ ਆ ਹਲੇ।
ਉਹ ਅੰਕਲ ਨੂੰ ਮਿਲੀਏ। ਪਹੁੰਚ ਗਏ ਅੰਕਲ ਜੀ।
ਉਹ ਅੱਜ ਬੋਲਦੇ
<laughs>
ਬੋਲਦੇ
ਸਾਰੇ ਆ ਗਏ।
ਉਹ ਥੱਲੇ ਦਾ ਹੁਣੇ ਨਾ ਲੋੜੇ ਹੱਲਾ ਹੈ ਨਹੀਂ।
ਤੁਹਾਡੀ ਵੀਡੀਓ ਬਣਾਣੀ ਆ, ਮੈਂ ਤੁਹਾਡੀ ਵੀਡੀਓ ਬਣਾਉਣ ਵਾਸਤੇ ਆਇਆ।
ਬਾਬੇ ਨੇ।
ਨਹੀਂ ਨਹੀਂ, ਤੁਹਾਡੀ ਅੰਕਲ ਕੀ ਪ੍ਰਮੋਸ਼ਨ ਕਰਨੀ।
ਅਸਲ ਵਿੱਚ ਜਿਹੜੀ ਜਿਹੜੀ ਅਸਲੀ ਵਾਰਤਾਲਾਪ ਆ ਨਾ, ਤੁਹਾਡੇ ਨਾਲ ਹੀ ਕਰਨੀ ਆ। ਪਾਕਿਸਤਾਨ ਦੇ ਜਿਹੜੇ ਵਿਚਾਰ ਆ ਨਾ, ਤੁਹਾਡੇ ਬਾਹਲੇ ਘੈਂਟ ਆ। ਮਾੜਾ ਜਿਹਾ ਬਾਹਰ ਆ ਕੇ ਸਾਂਝੇ ਕਰਿਓ, ਸਾਰਿਆਂ 'ਚ ਆਪਾਂ ਕਰ ਨਹੀਂ ਸਕਦੇ।
ਮਾੜਾ ਵੀਡੀਓ 'ਚ ਦੱਸ ਦਿਓ, ਮਾੜਾ ਵੀਡੀਓ 'ਚ ਵੀ ਦੱਸ ਦਿਓ।
ਨਾ, ਵੀਡੀਓ ਬਣਿਆ ਸਿੱਧਾ
ਜਿਹੜੇ ਵਿਚਾਰ ਪਿੰਡੋਂ ਲੈ ਕੇ ਆਏ ਆ, ਸਾਂਝੇ
ਬਾਬਾ ਜੀ, ਤੁਸੀਂ ਆਏ ਕਿੱਥੋਂ?
ਮੈਂ ਤਾਂ ਉਰੀ ਆ, ਮੈਂ ਪਾਕਿਸਤਾਨ ਆ।
ਉਹ
ਬਾਬੇ ਕੱਢਦਾ ਪੈਸੇ, ਆ ਜਾ, ਕਾਪੀ ਲੈ ਕੇ ਆ। ਕੱਚੇ ਕੰਮ ਕਰ।
ਉਹ ਬਾਈ, ਉਹਦਾ ਲੈਣਾ ਅੰਕਲ ਦਾ। ਹਾਂਜੀ, ਅੱਜ ਦੇਣਗੇ ਇੰਟਰਵਿਊ, ਦੱਸੋ ਜੀ।
ਹਾਂ, ਇਹ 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 ਬਾਬੇ ਦੀ ਇੰਟਰਵਿਊ ਸਪੈਸ਼ਲ ਲੈਣੀ ਆ ਆਪਾਂ
ਨਹੀਂ, ਅੱਜ
ਉੱਥੇ ਖੜਾ ਕੇ ਲੈਣੀ ਆ ਜਿੱਥੇ ਜਿੱਥੇ ਬਾਰਡਰ ਤੇ ਖੜ ਕੇ।
ਬਾਰਡਰ ਤੇ ਖੜ ਕੇ।
ਹਾਂਜੀ,
ਜਾਂ ਬਾਅਦ ਮੈਂ ਛਾਲਾ ਬਣਾਵਾਂ ਇਹ ਨਾ।
ਮੈਂ ਪੁੱਛੇ ਕਰ ਵੀ ਬਾਬਾ ਜੀ ਕਿਹੜੀ ਯਾਤਰਾ ਤੇ ਚੱਲੇ ਹੋ, ਕਿੰਨਵੀਂ ਵਾਰ ਆਏ ਹੋ?
ਮੈਂ ਉਹੀ ਉਹੀ ਪੁੱਛਣਾ ਬਾਬਾ ਜੀ, ਕਿਹੜੀ ਯਾਤਰਾ ਤੇ ਚੱਲੇ?
ਆਹ ਤਾਂ ਤਿਆਰ ਹੋ ਰਹੀ ਆ ਸੰਗਤ, ਫਿਰ ਦੱਸਾਂਗੇ।
ਕੱਚਾ ਪੱਤਰਕਾਰ ਯਾਰ। ਬਾਬੇ ਜਿਹੜੀ ਗੱਲ ਵਾਰਤਾਲਾਪ ਘਰੇ ਕਰੀ ਦੀ ਨਾ, ਉਹਦੀ ਬਾਰਡਰ 'ਤੇ ਖੜ ਕੇ ਕਰਾਵਾਂਗਾ ਇੱਕ ਵਾਰੀ, ਸੁਣਾ ਦੱਸ ਕੇ ਇਹਨੂੰ।
ਉਹ ਕੋਈ ਚੱਕਰ ਨਹੀਂ, ਚੱਕਰ ਨਹੀਂ ਕੁਛ ਵੀ। ਉਹ ਲੈ ਵੀ ਪਾਸਪੋਰਟ ਮੈਨੂੰ ਫੜਾਇਓ।
ਉਹ ਪਾਸਪੋਰਟ ਤਾਂ ਕੱਢੇ ਨਹੀਂ ਲਿਆ ਆਪਣੇ।
ਹਾਂ, ਫੇਰ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਵੀਂ ਵਾਰ ਆਏ ਜੀ ਅੰਕਲ ਜੀ ਤੁਸੀਂ?
ਅਸੀਂ ਪੰਜਵੀਂ ਵੇਲੀ ਆ ਰਹੇ ਹਾਂਗੇ, ਪੰਜਵੀਂ ਵੇਲੀ।
ਹਾਂਜੀ, ਪੰਜਵੀਂ ਵੇਲੀ। ਉਹ ਪਿੱਛੇ ਪਿੱਛੇ
ਅੰਕਲ ਅੰਕਲ ਜੀ ਪਹਿਲੀ ਵਾਰ ਆਏ ਆ ਤੇ ਮੁੜ ਕੇ ਵਾਪਸ ਜਾਂਦੇ ਨਹੀਂ।
ਮੈਂ ਸਲਾਹ ਹੋਈ ਆ ਵੀ ਮੈਂ ਪਾਕਿਸਤਾਨ ਮੈਂ ਰਹੇ ਹਾਂ।
ਪੀਆਰ ਪੀਆਰ ਲੈਣ ਚੱਲੇ ਆ।
ਹਾਂ, ਉਹ ਪੀਆਰ ਲੈਣ ਚੱਲਿਆ, ਜਿਵੇਂ ਪਹਿਲਾਂ ਪਟਨਾ ਸਾਹਿਬ ਜਾ ਕੇ ਪੀਆਰ ਦਵਾ ਕੇ ਲਿਆਏ ਤੇ
ਮੇਰੇ ਵਾਲੇ ਰੁੱਸਾ ਗਨਮੈਨ ਆਇਆ ਹੋਇਆ, ਉਹ ਗਏ ਆ।
ਕਿਹੜਾ ਕਿਹੜੇ ਵਾਲਾ?
ਪਾਕਿਸਤਾਨ ਦੀ ਪੀਆਰ
ਰੁੱਸਾ ਗਨਮੈਨ ਲੈ ਆਇਆ।
ਰੂਸਾ ਵਾਲਾ ਗੰਨ ਮੈਨ।
ਗੁੱਜਰ
ਇੱਕ ਆ ਅੰਕਲ ਜੀ ਪਹਿਲਾਂ ਆਏ ਸੀ।
ਇਹ ਅਮਰੀਕਾ ਤੋਂ ਆਏ ਨੇ।
ਹਾਂ,
ਸਫਾਈ ਦੇ ਲਓ ਪੰਜਾਬੀਆਂ ਦੀ।
ਇਹ ਸਫਾਈ ਕਰੋ। ਉਹ ਸਫਾਈ ਕਰੋ। ਛੋਟੀ ਭੈਣ ਦੇ ਬੈਟਰੀ
ਇਹ ਤਾਂ ਤਾਂ ਵੀ ਲੈ ਆਏ ਨਾਲੇ
ਜਾ
ਓਏ ਲਾਲਾ, ਇਹ ਪਾੜ ਕੇ
ਰੱਸੀ ਲੈ ਲਾਂਗੇ, ਰੱਸੀ ਪਾ ਕੇ ਨਾ ਲਾਂਗੇ ਗੱਠ ਮਾਰ। ਨਹੀਂ ਮਾਰਦੀ, ਹਾਂ ਹਾਂ, ਮੈਂ ਜਿਵੇਂ ਉਹਨਾਂ ਨੂੰ ਕਹਿਣ ਦਾ
ਉਹ ਬਿਨਾ ਪਾਸਪੋਰਟ ਦੇ ਕੋਈ ਨਾ ਹੋਏ ਬਈ।
ਇੱਕ ਵਾਰ ਬਾਈ ਪਾਸਪੋਰਟ ਪੈਨ ਕਾਰਡ ਚੱਕ ਲਓ, ਪੈਨਸ਼ਨ ਨਹੀਂ ਜਾਈ
ਤੁਹਾਡਾ ਪਾਸਪੋਰਟ ਜੀ?
ਮੇਰਾ ਰੂਸਾ ਵਾ ਪਾਉਂਦੇ ਆ ਪਹਿਲੇ।
ਕਿਤੇ।
ਐ ਬਣਾ ਉੱਪਰੋਂ ਵੀਡੀਓ।
ਉਧਰ ਫੜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਖੋ ਇਹ ਕਬਾੜੀ ਵਾਲੇ ਬੰਦੇ ਖੜੇ ਆ, ਇਹਨਾਂ ਦਾ ਪਾਸਪੋਰਟ ਹੈ ਨਹੀਂ।
ਆਏ ਆ ਕਿ ਇੱਧਰ ਜਾਣਾ
ਅੰਕਲ ਨੇ ਤਾਂ ਬਹੁਤ ਵਾਰੀ ਕਰ ਲਈ, ਮੇਨ ਤਾਂ ਅੰਕਲ ਦਾ ਕਰੈਕਟਰ ਹੈ।
ਇਹਨਾਂ ਦੇ ਨਹੀਂ ਰਿਹਾ ਇੰਟਰਵਿਊ।
ਉਹ ਉੱਥੇ ਉੱਥੇ
ਮੇਰੀ ਤਾਂ ਚੱਲ ਰਹੀ ਆ, ਕਦੇ ਵੀ ਹੋ ਲਈ।
ਆਏ ਤਾਂ ਬਾਕਸ ਰੱਖੇ ਹੋਏ, ਬੰਦਾ ਦਬਣ ਨੂੰ ਫਿਰਦਾ ਉਧਰ। ਵੀਡੀਓ ਦਿਖਾ ਕੇ ਨਾ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਸਪੈਸ਼ਲ।
ਇੱਕ ਸਾਡੇ ਅਰਜਨ ਢਿੱਲੋਂ ਇਕੱਠੇ ਹੋ ਕੇ ਆਏ ਨੇ, ਇਕੱਠੇ ਹੋ ਕੇ ਆਏ ਨੇ ਅੱਜ ਠੰਡ 'ਚ।
ਹਾਂ, ਕੀ ਹਾਲ ਆ?
ਫਿਰ ਹਮੇ ਇੱਕ ਕਰਕੇ ਭੱਜਾਂ।
ਇਕੱਠੇ ਹੀ ਭੱਜਾਂਗੇ ਅੰਕਲ।
ਹਾਂ ਯਾਰ, ਅਸੀਂ ਤਾਂ ਪਾਕਿਸਤਾਨ ਮੇ ਰਹਾਂਗੇ।
ਰੂਸਾ ਦੀ ਸਿਕਿਉਰਿਟੀ ਲੈਣੀ ਆਪਾਂ ਨੇ।
ਰੁੱਸਾ ਗੰਨਮੈਨ ਮੇਰੇ ਘਰੇ ਖੜਿਆ ਜੀ।
ਲਾਈਵ ਸਿਕਿਉਰਿਟੀ ਨਾਲ ਲੈ ਕੇ ਚੱਲੇ ਆ।
ਜੈਡ ਸਿਕਿਉਰਿਟੀ ਆ।
ਆਇਓ ਸ੍ਰੀ ਕਰਤਾਰਪੁਰ ਸਾਹਿਬ।
ਆ ਆ ਗਈ ਜੀ ਆਪਣੀ ਚੈੱਕ ਪੋਸਟ, ਜਿੱਥੇ ਪਾਸਪੋਰਟ ਤੇ ਡਾਕੂਮੈਂਟ ਚੈੱਕ ਹੁੰਦੇ ਨੇ।
ਉਹ ਬਿੱਟੂ ਕਿੱਥੇ? ਬਿੱਟੂ ਤਾਰ ਲਿਆ ਬਈ ਇਹਨਾਂ।
ਬਿੱਟੂ ਤਾਰ ਲਿਆ। ਅੱਛਾ ਅੱਛਾ ਅੱਛਾ, ਦੁਬਾਰਾ ਜੀ। ਸਾਰੀ ਸੰਗਤ ਆ ਜਾਓ, ਆ ਜਾਓ ਜੀ, ਆ ਜਾਓ, ਸਾਰੀ ਸੰਗਤ ਆ ਜਾਓ ਜੀ।
ਇੱਧਰ ਨੂੰ ਵੀ। How do you do?
How do you, ਦੱਸੋ ਜੀ।
ਦੱਸੋ ਜੀ।
How do you do? How do you do?
I am fine. What are you?
Country, your country, ਜਿਵੇਂ ਤੂੰ ਉੱਤਾ ਬੋਲਦਾ, your country, country.
ਯਾ ਯਾ।
ਯਾ ਯਾ।
ਯਾ ਬਾਹਲ ਬਾਹਲ ਕੰਟਰੀ।
ਬਾਹਲ ਕੰਟਰੀ, ਬਾਹਲ। ਲਲੋਸ਼ੀ ਯੋ
ਜਿਹੜਾ ਅੱਛੇ
ਲਲੋਸ਼ੀ। ਬਾਹਲ ਬਾਹਲ।
ਭਰ ਜੇ ਕੇ ਆਣ ਦੇ।
ਭਰ ਕੇ ਔਰ
ਕੰਟਰੀ, ਕੰਟਰੀ ਪੂਨੀਆ, ਪੂਨੀਆ, ਪੂਨੀਆ ਜੈ ਬਾਬੇ ਦੀ।
ਯਾ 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 ਯਾ।
ਯਾ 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 ਯਾ। ਓਹੋ, ਮੇਨ ਬੰਦੇ ਰਹਿ ਗਏ ਜੀ। ਪਹੁੰਚ ਗਏ ਜੀ ਤੁਸੀਂ?
ਪਹੁੰਚੇ ਜੀ ਅਸੀਂ।
ਕਿੰਨਾ ਟਾਈਮ ਲੱਗਿਆ ਜੀ?
ਬਸ ਲੱਗੇ ਪੰਜ ਚਾਰ ਘੰਟੇ।
ਅੱਛਾ ਜੀ, ਫਿਰ ਰਹਿਣ ਦੀ ਤਿਆਰੀ ਕਿਵੇਂ?
ਉਹ ਫਿਰ ਦੇਖਾਂਗੇ।
ਪਲਾਨ ਪਹਿਲਾਂ ਮੈਂ ਤੇ ਲੱਤ ਮਾਰਾਂ ਤੇਰੇ ਨੂੰ। ਫਿਰ ਇੰਨਾ ਵੀ ਹੁਣ ਜਮੀ ਚੁੱਪ ਕਰਕੇ ਖੜ ਜਾਏਂਗੇ ਤਾਂ।
ਚੁੱਪਾ ਪਾ ਲੈਣਾ।
ਕੀ ਹੋ ਗਿਆ?
ਮੁੱਛਾਂ ਦੇ ਬਾਬੇ।
ਬਣ ਗਈ ਵੀਡੀਓ, YouTube 'ਤੇ ਪਾਈ ਹੁਣ।
ਇੰਨਾ ਤੱਕ।
ਚਲੋ ਕੋਈ ਬਾਤ ਨਹੀਂ, ਚੱਲਦਾ ਰਹਿੰਦਾ।
ਚੱਲਤਾ ਰਹਤਾ ਹੈ, ਚੱਲਤਾ।
ਇਤਨਾ ਕਿ ਤਾਂ ਚੱਲਤਾ ਰਹੇ।
ਕਿੱਥੇ ਵਾ ਜੀ? ਫਿਰ ਐਤਕੀ ਰਸ਼ ਜ਼ਿਆਦੇ ਆ।
ਹੂੰ ਕਿ ਰਾਸੇ ਜਾਤਾ ਕਾ ਮੁੱਛਾਂ ਬੱਟੀ ਦੀ ਖੜੇ ਉੱਥੇ ਘਰਾਂ।
ਰਸ਼ ਜ਼ਿਆਦੇ ਆ। ਕੌਣ ਦੇ ਰਿਹਾ?
ਗੁਰਦੁਆਰੇ।
ਜਾਂ ਤਾਂ ਥਮੇ ਥਮੇ ਤਾਂ ਪਹਿਲਾਂ ਆਏ ਵੀ ਥਮੇ ਹੋ ਕੇ।
ਉਹ ਹੈਗਾ ਬੰਦਾ ਕਰਕੇ।
ਚਾਚੇ, ਕਾਗਜ਼ ਦਿਖਾਣੇ ਵਾਸਤੇ ਦਾ।
ਤੂੰ ਸਵਾਲ ਲਈ ਆ।
ਇਹੀ ਇਹੀ ਤਾਂ ਰਿਕਾਰਡ ਕਰਨੇ ਦਾ ਟਾਈਮ ਆ। ਬਾਅਦ ਮੈਂ ਯਾ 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 ਯੋ।
ਜਨਾਨੀਆਂ ਵਾਲੀ ਲਾਈਨ ਮੈਂ ਲੱਗੇਂਗੇ।
ਹੁਣ ਜਨਾਨੀਆਂ ਬੰਦੇ ਹੀ ਨੇ ਖੜੀਆਂ।
ਯਾ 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 ਯਾ।
ਯਾ।
ਚੱਲ ਲੱਗ ਜਾ ਲਾਈਨ ਚ, ਲੱਗ ਜਾ, ਲੱਗ ਜਾ।
ਹੈਗਾ ਹੈਗਾ।
ਹੈਗਾ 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 ਹੈਗਾ। ਨਾਲ ਹੀ।
ਬੇਟੇ ਜੀ, ਮੁੱਛਾਂ ਕਿੱਥੋਂ ਕਰਾਈਆਂ?
ਮੁੱਛਾਂ ਆਪੇ ਕਰੀਆਂ।
ਕਿਹੜੇ ਨਾਈ ਤੋਂ?
ਬਿੱਟੂ ਨਾਈ ਤੋਂ ਆਪਾਂ ਨਾਈ ਪਰਸਨਲ ਨਾਈ।
ਆਪਣੇ ਆਪ ਤੋਂ ਆਪਾਂ ਨਾਈ ਤੋਂ ਕਰਾ ਕੇ।
ਤੇ ਸਾਨੂੰ ਵਾਲਾਂ ਦੇ ਹੇਅਰ ਡਰੈਸਰ ਦੀ ਲੋੜ ਸੀਗੀ, ਅਸੀਂ ਤੁਹਾਨੂੰ ਨਾਲ ਲਿਆਏ।
ਚੰਗੀ ਤਰ੍ਹਾਂ ਬਣਾ ਲਾ।
ਪਹੁੰਚ ਗਏ ਜੀ ਪਾਕਿਸਤਾਨ। ਹਾਂਜੀ, ਬਾਬਾ ਜੀ ਨੂੰ ਪੁੱਛਣਾ, ਤੁਸੀਂ ਪਹੁੰਚ ਗਏ ਜੀ?
ਹਾਂ ਜੀ, ਅਸੀਂ ਪਾਕਿਸਤਾਨ ਮਾ ਪਹੁੰਚੇ ਜੀ।
ਪਾਕਿਸਤਾਨ ਮਾ ਪਹੁੰਚ ਗਏ ਜੀ। ਪਹੁੰਚ ਗਏ ਜੀ?
ਹਾਂਜੀ ਹਾਂਜੀ, ਅਸੀਂ ਪਹੁੰਚ ਗਏ ਪਾਕਿਸਤਾਨ ਜੀ। ਇਸ ਟਾਈਮ ਅਸੀਂ ਹੁਣ ਕਰਤਾਰਪੁਰ ਸਾਹਿਬ ਨੂੰ ਰਵਾਨਾ ਹੋਣ ਲੱਗੇ ਆ।
ਹੱਥ ਦਿਖਾਓ ਇਧਰ।
ਤੇ ਜਾਣ ਲੱਗੇ ਆ ਇੱਧਰ।
ਚਲੋ ਦਿਖਾਓ ਹੱਥ।
ਚਲੋ ਜੀ, ਚਲੋ ਜੀ, ਕਲੀਅਰ ਕਰੋ ਜਲਦੀ ਜਲਦੀ। ਹੈਲੋ, ਜਲਦੀ ਜਲਦੀ। ਬਾਬਾ ਜੀ ਤੁਸੀਂ ਖੜੋ ਨਾ, ਜਾਮ ਲਾ ਦਿੰਦੇ ਜੀ। ਜਲਦੀ। ਚਲੋ ਜੀ, ਆ ਗਏ ਜੀ। ਓਏ ਆ ਗਏ ਸਾਰੇ, ਆ ਜਾਓ ਸਾਰੇ, ਆ ਜਾਓ, ਰੁਕ ਜਾਓ। ਬਾਬਾ ਜੀ ਨੂੰ ਪਹਿਲਾਂ ਲੈ ਕੇ ਜਾਓ ਅੰਦਰ।
ਉਹਨਾਂ ਵਾਂਗੂ ਕੈਦੀਆਂ ਕੈਦੀਆਂ ਦੀ ਨੀ ਫੋਟੋ ਹੁੰਦੀ ਹੈਗੀ।
ਤੇ ਪਹੁੰਚ ਗਏ ਜੀ ਪਾਕਿਸਤਾਨ। ਆ ਦੇਖੋ ਜੀ, ਇਹ ਦੋ ਦੋ ਵੀਜ਼ੇ ਚੱਕੀ ਫਿਰਦਾ।
ਇੱਕ ਮੇਰਾ, ਇੱਕ ਮੇਰੇ ਪਾਪੇ ਦਾ।
ਸਾਡੇ ਬਾਬਾ ਜੀ ਵੀ ਪਹੁੰਚ ਚੁੱਕੇ ਨੇ। ਬਾਬਾ ਜੀ ਨਾਲ ਗੱਲ ਕਰਦੇ ਆ। ਕਿਵੇਂ ਦਾ ਲੱਗ ਰਿਹਾ ਜੀ ਤੁਹਾਨੂੰ ਪਹੁੰਚ ਕੇ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਉਰੇ।
ਕਿੰਨਾ ਕੁ ਵਧੀਆ ਲੱਗ ਰਿਹਾ ਜੀ?
ਬਹੁਤ ਬਹੁਤ ਜ਼ਿਆਦਾ।
ਨਜਾਇਜ਼ ਜੀ?
ਹਾਂ।
ਠੀਕ ਹੈ, ਠੀਕ ਹੈ। ਅੱਛਾ, ਫਿਰ ਤਿਆਰੀ ਹੈਗੀ ਕਿਵੇਂ?
ਤਿਆਰੀ ਆ ਪੂਰੀ।
ਇੱਥੇ ਰਹਿਣ ਦੀ ਤਿਆਰੀ ਆ, ਬਾਬੇ ਦੀ ਵੀ ਤਿਆਰੀ ਆ। ਆ ਗਏ ਜੀ।
ਓਕੇ ਆ ਹੁਣ।
ਚਲੋ ਜੀ।
ਉਹਦਾ ਚੱਕ ਲਿਓ ਥੱਲੇ।
ਕੱਲਾ ਕੱਲਾ ਆ ਰਿਹਾ। ਯਾ ਯਾ ਕਿੱਥੇ ਯਾ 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 ਯਾ।
ਯਾ ਯਾ ਚੱਲੇ ਪਾਕਿਸਤਾਨ। ਉਹ ਚੱਕੋ ਸਮਾਨ ਹੀ ਆਇਆ ਕਿ ਬਣੇ।
ਆ ਜਾਓ ਬਾਬਾ ਜੀ।
ਚਲੋ ਜੀ।
ਓਏ ਬਾਬੇ ਲਈ ਸਿਕਿਉਰਿਟੀ ਲਵਾਓ। ਚਲੋ ਜੀ। ਜਲਦੀ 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 ਅੱਗੇ।
ਆਇਓ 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 ਆਇਓ। ਉਹ ਬਿੱਟੂ ਨਾਲ ਰਹਿ ਯਾਰ ਤੂੰ।
ਓਏ ਉਹ ਪਿੱਛੇ ਵਾਲੇ ਪਿੱਛੇ ਵਾਲੇ ਸੱਚੀ ਦੇਖ ਰਹੇ ਆ ਵੀ ਸਾਲਾ।
ਚਲੋ ਚਲੋ,
ਰੁਕ ਜਾ, ਰੁਕ ਜਾ, ਆਣਾ ਲੈਣ ਉਹ ਕੋਠੇ ਉੱਥੇ ਉਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਰਾਵੀ ਆ ਗਈ ਵੀ ਰਾਵੀ।
ਕਲੀਅਰ ਆ, ਕਲੀਅਰ ਕੱਟ ਬੰਦੇ ਆਪਣੇ ਸਾਰੇ।
ਪਿਆਰੀ ਸਾਧ ਸੰਗਤ ਨੂੰ ਪਾਕਿਸਤਾਨ ਆਮਦ ਤੇ ਗੁਰਦੁਆਰਾ ਸਾਹਿਬ ਆਮਦ ਤੇ welcome, ਖੁਸ਼ ਆਮਦੀਦ, ਜੀ ਆਇਆਂ ਨੂੰ। ਸਾਡੀ ਆਸ ਹੈ ਕਿ ਆਪ ਦਾ ਜਿੰਨਾ ਵੀ ਇੱਥੇ ਟਾਈਮ ਗੁਜ਼ਰੇ, ਅੱਛਾ ਤੇ ਯਾਦਗਾਰ ਗੁਜ਼ਰੇ। ਇੱਕ ਦਫਾ ਫਿਰ ਪਾਕਿਸਤਾਨ ਆਮਦ ਪਰ ਗੁਰਦੁਆਰਾ ਸਾਹਿਬ ਆਮਦ ਪਰ welcome.
ਘੁੰਮ ਜਾਓ, ਘੁੰਮ ਜਾਓ, ਉਹ ਘੁੰਮ ਜਾਓ ਵੀਰੇ।
ਚੱਲ।
ਚੱਲ ਰਿਹਾ, ਚੱਲ ਰਿਹਾ।
ਨਾ ਵੀਡੀਓ ਬਣਾ ਰਿਹਾ। ਉਹ ਉੱਥੇ ਭਾਜਾ ਤੂੰ ਪਿੱਛੇ ਉਸਕੇ।
ਪਹੁੰਚ ਗਏ ਜੀ ਨਨਕਾਣਾ ਸਾਹਿਬ ਨਾ ਕਰਤਾਰਪੁਰ ਸਾਹਿਬ?
ਦਰਸ਼ਨ ਹੋ ਗਏ ਜੀ।
ਠੀਕ ਆ, ਠੀਕ ਆ। ਆ ਜਾਓ ਜੀ, ਮਾੜਾ ਜਿਹਾ ਫੋਟੋ ਖਿਚਾ ਲਓ ਜੀ। ਆ ਜਾਓ ਜੀ, ਸਾਰੇ ਆ ਜਾਓ ਜੀ, ਸਾਰੇ ਆ ਜਾਓ ਜੀ, ਸਾਰੇ ਆ ਜਾਣਗੇ, ਪਿੱਛੇ ਹੀ ਆ ਜਾਓ।
ਹੈ ਉਹ ਨਾਲ।
ਸਾਰੇ ਸਾਰੇ ਆ ਜਾਓ ਜੀ। ਦੇਖੋ ਜੀ।
ਸਰਕਾਰਾਂ ਨੇ
ਬਿੱਟੂ, ਇੱਧਰ ਦੇਖ। ਪਹੁੰਚ ਗਏ ਜੀ?
ਹਾਂਜੀ ਹਾਂਜੀ।
ਬਸ ਠੀਕ ਹੈ ਜੀ। ਤੁਸੀਂ ਕਿੱਥੋਂ ਆਏ ਜੀ?
ਲਾਹੌਰ।
ਠੀਕ ਹੈ, ਠੀਕ ਹੈ।
ਲਾਹੌਰ ਨਹੀਂ ਦੇਖਿਆ ਜੰਮਿਆ।
ਫਿਰ ਆਪਾਂ ਜੰਮੇ ਹੀ ਨਹੀਂ ਹੈਗੇ। ਉਹ ਦੇਖ, ਕਰਦੀ ਅੰਕਲ ਨੇ ਗੱਲ, ਦਿਖਾ ਦੇਣੇ ਲੋਰ। ਚਲੋ ਜੀ, ਆ ਜਾਓ, ਆ ਜਾਓ, ਆ ਜਾਓ।
ਚਲੋ ਚਲੋ ਬਈ, ਸਾਈਡ ਚੱਲ ਫੋਟੋਗ੍ਰਾਫਰੀ ਕਰ।
ਸਾਈਡ ਹੋ ਬਾਈ।
ਇਹਦਾ ਵੀਡੀਓ ਬਣ ਰਹੀ ਆ, ਫੋਟੋ ਕੋਈ ਹੋਰ ਖਿੱਚੋ।
ਓਏ ਨਾ ਵੀਡੀਓ ਹੀ ਬਣਾਈ, ਫੋਟੋ ਨਾ ਖਿੱਚੀ।
ਨਾ ਨਾ ਅੰਕਲ ਜੀ, ਫੋਟੋ ਖਿੱਚਣੀ ਹੈ।
ਮੇਰਾ ਅੱਗੇ ਭੇਜ ਦੇ।
ਗਾਇਸ ਵੀਰੇ ਆ ਜਾਓ ਸਾਰੇ।
ਇੱਧਰ ਆਓ।
ਆਈ ਆਈ ਆਈ। ਆ ਜਾਓ ਸਾਰੇ, ਆ ਜਾਓ ਜੀ, ਸਾਰੇ ਆ ਜਾਓ।
ਆਇਓ ਸਾਰੇ ਆਇਓ।
ਅੱਛਾ ਬਈ ਸਾਰੇ ਆ ਜਾਓ ਜੀ।
ਇੱਧਰ ਸਹੀ ਨਹੀਂ ਆ ਰਹੀ।
ਯਾਰ ਕੋਈ ਨਹੀਂ, ਫਿਲਟਰ ਲਾ ਲਾਂਗੇ, ਕਾ ਸਹੀ ਨਹੀਂ ਆਣੀ।
ਚੱਲ ਵੀ ਚੱਲ ਪੱਤਰਕਾਰ।
ਪੱਤਰ
ਨਹੀਂ ਨਹੀਂ, ਤੂੰ ਇਹਨਾਂ ਕੀ ਨਾ ਸੁਣ, ਪੱਤਰਕਾਰ ਥੋੜੀ ਸੁਣੇਗਾ।
ਸਾਰੇ ਪਾਸੇ ਘੁਮਾ ਲੈਣ।
ਉਹ ਤੇਰੀ ਤਾਂ ਹੋ ਗਈ, ਤੂੰ ਬਾਕੀ
ਅੰਕਲ ਮੇਨ ਮੇਨ ਅੰਕਲ ਕਿੱਥੇ ਆਉਣਾ ਵਾ, ਉਸਕੀ ਵੀਡੀਓ ਆਣੀ ਚਾਹੀਦੀ ਆ, ਫਿਰ ਤਾਂ ਵੀਡੀਓ ਚੱਲੇਗੀ।
ਹੂੰ
ਸਾਰੇ ਅੰਕਲ ਮਰਵਾ ਦਿਓ।
ਕਰਾਂਗੇ ਕਰਾਂਗੇ।
ਬਾਤਾਂ ਦੱਸਦਾ ਚੌੜ ਚੌੜ ਚੌੜ।
ਹੈਗੀ ਜਗ੍ਹਾ ਆ। ਮੈਂ ਤੇ ਜੀ ਸਾਡੇ ਅੰਕਲ ਜੀ ਪਹੁੰਚ ਗਏ, ਭੱਜਣ ਦੀ ਪੂਰੀ ਪੂਰੀ ਤਿਆਰੀ ਆ। ਤਿਆਰੀ ਅੰਕਲ, ਫਿਰ ਚਲੀਏ ਹੈਂ?
ਹਾਂ ਯਹਾਂ ਚਲੋ।
ਚਲੋ। ਇਹ ਨੇ ਜੀ ਗੁਰੂ ਨਾਨਕ ਦੇਵ ਜੀ ਦੇ ਖੇਤ ਤੇ ਬਾਗ।
ਵੀਰੇ ਜਿਹੜਾ ਉਰਾਂ ਦੇ ਪਾਣੀ ਪੂਣੀ ਰੁੜਦਾ ਹੋਣਾ।
ਆ ਜਾਓ ਜੀ, ਦੁਬਾਰਾ ਆਓਗੇ ਜੀ?
ਹੈ ਇਹਦਾ ਬਾਬੇ ਨਾਨਕ ਨੂੰ ਪਤਾ ਹੁਣ।
ਦੁਬਾਰਾ?
ਦੁਬਾਰਾ ਮੈਂ ਕਿਹੜਾ ਹੇਮਕੁੰਟ ਸਾਹਿਬ ਗਿਆ, ਵੀਹ ਸਾਲ ਕੀ ਗੱਲ ਹੋਣੀ, ਮੈਂ ਸਾਰੇ ਰਾਹ ਕਹਿੰਦਾ ਗਿਆ ਔਰ ਸਾਰੇ ਰਾਹ ਕਹਿੰਦਾ ਆਇਆ ਵੀ ਬਾਬਾ ਜੀ ਇੱਕ ਵਾਰੀ ਪਿੰਡ ਪਹੁੰਚਾ ਦੇ, ਮੁੜਕਾ ਨਹੀਂ ਉਰਾ ਆਉਂਦਾ ਹੈਗਾ।
ਠੀਕ ਹੈ, ਠੀਕ ਹੈ ਜੀ। ਹੂੰ ਓਹ।
ਤੇ ਉੱਥਾ ਜੀ ਇੰਨਾ ਲੱਗਾ ਯਾਰ, ਉੱਥਾ ਦਾ ਜਿਹੜਾ ਜਾਇਆ ਐ ਮੰਨ ਲਾ ਵੀ ਰੱਬ ਕੋਲ ਜਾਇਆ, ਬਸ ਗੱਲ ਉਰਾ ਕੰਮ। ਹਾਂ ਬਸ ਤੂੰ ਰੱਬ ਨੂੰ ਇਹ ਮਿਲਿਆ ਜੇ ਉੱਥਾ ਜਾਇਆ ਆਪਣੇ।
ਹੋਣਗੇ ਬਾਈ, ਮੰਨ ਲਓ ਮੇਰੀ ਗੱਲ, ਉਹ ਦੇਖ ਸਾਹਮਣੇ ਉਹਦੇ ਵਿੱਚ ਵੜ ਜਾਓਗੇ ਬਿਨਾਂ ਬੂਟਾਂ ਤੋਂ।
ਜਾਓ ਜਾਓ, ਜਿਹੜਾ ਜਾਣਾ ਜਾਇਆ ਉਹ
ਜਿਹਨੇ ਜਾਣਾ ਜਾਣ ਦੇ ਯਾਰ, ਕੀ ਚੱਕਰ ਆ।
ਅੱਜ ਮੈਂ ਜਾਣਾ ਤਾਂ ਜਾਇਆ।
ਉਹ ਆ ਜਾ, ਆਇਓ ਆਇਓ, ਸਾਡੀ ਕਮੇਟੀ ਨੂੰ ਦਬਾਉਣਾ ਕਰ ਜਾ।
ਆਪਣੀ ਸਲਾਹ ਕੁਝ ਹੋਰ ਨਹੀਂ ਸੀਗੀ, ਸਲਾਹ ਕੁਝ ਹੋਰ ਨਹੀਂ ਸੀਗੀ।
ਸਲਾਹ ਹੈ ਹੀ ਆ, ਇਹਨਾਂ ਨੂੰ ਜਨਤਾ ਨੂੰ ਤੋਰਦੀ ਹੈ, ਫਿਰ ਆਪਾਂ ਇੱਧਰ ਨੂੰ ਚੱਲਾਂਗੇ ਲਾਹੌਰ ਗਲੀ ਨੂੰ।
ਬਸ ਠੀਕ ਆ।
ਕਹਿੰਦਾ ਸੀ ਬਾਪੇ।
ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਦੀ ਮਾਰਕੀਟ ਵੱਲ। ਕਿਸ਼ਤਾਂ ਕਰਕੇ ਕਿੰਨਿਆਂ ਦਾ ਹੋ ਜਾਊਗਾ? ਬਿੱਟੂ ਨਾਲ ਜਾਣਾ ਹੈ, ਬਿੱਟੂ ਜੀ, ਇਹ ਸਾਡੇ ਬਿੱਟੂ ਜੀ। ਕੜੇ ਚਾਹੀਦੇ ਮਿਲ ਜਾਣ।